ਇੱਕ ਕ੍ਰਿਕਟ 'ਚ ਰੋਹਿਤ, ਇੱਕ ਸਾਡੇ ਕੋਲੇ ਰੋਹਿਤ ਅੰਬਾਲੇ ਤੋਂ ਛਾ ਗਿਆ ਜੀ। ਇਹ ਕਰੋਸ਼ੀਆ ਦਾ Visa ਅੱਜ ਸਾਡੇ ਕੋਲ ਲੈ ਗਿਆ। ਇੱਕ ਕ੍ਰਿਕਟ ਦੇ ਵਿੱਚ, ਇੱਕ ਕਰੋਸ਼ੀਆ 'ਚ, ਦੋਨੇ ਰੋਹਿਤ ਛਾ ਗਏ। ਬਹੁਤ ਬਹੁਤ ਮੁਬਾਰਕਾਂ ਰੋਹਿਤ।
ਹਾਂਜੀ ਸਰ।
ਇਸ ਜਿਹੜੀਆਂ ਤੂੰ ਅੱਜ ਤੱਕ ਧੱਕੇ ਖਾਦੇ ਏਜੰਟਾਂ ਕੋਲੇ ਅਲੱਗ-ਅਲੱਗ, ਇਹਦੇ ਜਿਹੜੀ ਇਹ ਆਪਣੇ ਆਪ ਸਟੋਰੀ ਦੱਸੂਗਾ, ਤੇ ਖਾਦੇ, ਅੱਜ ਉਹਦੇ ਰਾਸ ਆ ਗਏ 7 Seas ਆ ਕੇ ਤੇ ਇਹਨੇ ਅੱਜ Visa ਲੈ ਲਿਆ।
ਹਾਂਜੀ।
ਕਿੱਦਾਂ ਦਾ ਮਹਿਸੂਸ ਹੋ ਰਿਹਾ ਅੱਜ Visa ਲੈ ਕੇ?
ਬਿਆਨ ਨਹੀਂ ਕਰ ਸਕਦੇ ਅਸੀਂ ਸਰ ਕਿੱਦਾਂ ਦਾ ਮਹਿਸੂਸ ਹੋ ਰਿਹਾ, ਪਰ ਜਿੱਦਾਂ ਵੀ ਹੈਗਾ ਤੁਸੀਂ ਬਹੁਤ ਮਿਹਨਤ ਕੀਤੀ ਹੈ Visa ਲਵਾਉਣ ਲਈ ਸਾਡਾ। ਕੀ ਕਰੀਏ ਹੁਣ, ਥੋੜ੍ਹਾ ਬੰਦੇ ਨੂੰ ਪਤਾ ਨਹੀਂ ਨਾ ਲੱਗਦਾ ਉਦੋਂ ਹੁੰਦਾ ਹੈ ਜਦੋਂ ਪਤਾ ਨਹੀਂ ਹੁੰਦਾ। ਹੁਣ ਸਹੀ ਲਾਈਨ 'ਤੇ ਆਏ ਹਾਂ, ਪਤਾ ਲੱਗਿਆ, ਅਸੀਂ ਵੀ ਦੱਸਾਂਗੇ ਵੀ ਉੱਧਰ ਸਹੀ ਕੰਮ ਹੁੰਦਾ ਤਾਂ।
ਤਾਂ ਬਿਲਕੁਲ, ਇਹਨੇ ਮੈਨੂੰ ਕਿਹਾ ਵੀ ਸੀ, ਕਹਿੰਦਾ ਅੰਬਾਲੇ ਆਫਿਸ ਖੋਲ ਲਓ।
ਹਾਂਜੀ। ਹਾਂਜੀ।
ਮੈਂ ਕਿਹਾ ਅੰਬਾਲੇ ਮੈਂ ਜਾਣਾ ਤਾਂ ਮੈਨੂੰ ਹੀ ਪੈਣਾ, ਹਰ ਥਾਂ ਤੇ ਸ਼ਕਤੀਮਾਨ ਮੈਂ ਕਿਵੇਂ ਬਣ ਜੂ, ਹਰ ਥਾਂ ਤੇ ਕਲੋਨ ਆਪਣਾ ਕਿਵੇਂ ਫਿੱਟ ਕਰ ਦੂੰਗਾ, ਲੋਕਾਂ ਨੂੰ ਮਿਲਣਾ ਤਾਂ ਮੈਂ ਹੀ ਆ। ਜਦੋਂ ਇੱਥੇ ਵੀ ਆਉਂਦੇ ਆ ਸਾਰੇ ਕਹਿੰਦੇ ਭਾਜੀ ਨੂੰ ਮਿਲਣਾ, ਭਾਜੀ ਨੂੰ ਮਿਲਣਾ। ਕਈ ਵਾਰੀ ਮੈਂ ਦਿੱਲੀ ਹੁੰਨਾ ਸਬਮਿਸ਼ਨ ਕਰਾਉਣ ਦੇ ਵਿੱਚ, ਹੁਣ ਤੁਹਾਡੀਆਂ ਫਲਾਈਟਾਂ ਦੇ ਵਿੱਚ ਮੈਂ ਉੱਥੇ ਬਿਜ਼ੀ ਹੋਣਾ, ਤੇ ਜਿਹੜੇ ਆਫਿਸ ਦੇ ਵਿੱਚੋਂ ਆ ਕੇ ਪਿੱਛੋਂ ਮੁੜ ਕੇ ਵੀ ਜਾਂਦੇ ਆ, ਪਰ ਤੁਹਾਨੂੰ ਸਰਵਿਸ ਦੇਣੀ ਜ਼ਰੂਰੀ ਆ, ਕਿਉਂਕਿ ਜਿਹੜੇ ਆਹ ਕਲਾਇੰਟ ਹੈ ਨਾ ਸਾਰੇ, ਇਹ ਸਾਰੇ ਵਿਸ਼ਵਾਸ ਤੇ ਆ ਜੇ, ਕਿਉਂਕਿ ਤੁਹਾਨੂੰ ਵੀ ਪਤਾ ਅੰਬੈਸੀਆਂ ਦੇ ਵਿੱਚ ਕੌਣ ਸਾਹਮਣੇ ਨਾਲ ਖੜਾ ਹੁੰਦਾ।
ਹਾਂਜੀ। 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 ਵਿਸ਼ਵਾਸ। ਕੋਈ ਨਹੀਂ ਹੁੰਦਾ ਸਰ।
ਤੁਹਾਡੇ ਨਾਲ ਕਲਾਇੰਟ ਆਏ, ਉਹਨਾਂ ਦੇ ਏਜੰਟ ਨਾਲ ਆਏ?
ਹਾਂਜੀ। ਨਹੀਂ ਸਰ, ਕੋਈ ਨਹੀਂ।
ਨਹੀਂ ਆਏ ਨਾ। ਤੁਹਾਡੇ ਨਾਲ ਜਦੋਂ ਮੈਂ ਉੱਥੇ ਸੀਗਾ ਕਿੱਦਾਂ ਦਾ ਮਹਿਸੂਸ ਹੋਇਆ?
ਟੈਨਸ਼ਨ ਫਰੀ ਹੋ ਗਏ ਸੀ ਸਰ ਬਿਲਕੁਲ ਵੀ, ਕੋਈ ਗੱਲ ਨਹੀਂ। ਹੁਣ ਤਾਂ ਪਹਿਲਾਂ ਗਏ ਹਾਂ ਬਹੁਤ ਵਾਰ VFS ਸਟੱਡੀ ਵੀਜ਼ੇ ਦੇ ਕਰਾਉਂਦੇ ਰਹੇ ਹਾਂ, ਕੋਈ ਏਜੰਟ ਨਹੀਂ ਜਾਂਦਾ ਨਾਲੇ ਤੁਸੀਂ ਦੇਖਿਆ, ਅਸੀਂ ਟੈਨਸ਼ਨ ਫਰੀ ਹੋ ਗਏ ਸੀ, ਕੋਈ ਚੱਕਰ ਨਹੀਂ।
ਹਾਂ, ਇਹੀ ਟੈਨਸ਼ਨ ਫ੍ਰੀ ਕਰਨ ਲਈ ਮੈਂ ਹਮੇਸ਼ਾ ਨਾਲ ਜਾਂਦਾ। ਜਿਹੜੇ ਪਹਿਲਾਂ ਫੜੇ ਹੋਏ ਆ ਉਹਨਾਂ ਨੂੰ ਉਹਨਾਂ ਦੀ ਮੰਜ਼ਿਲ ਤੱਕ ਪਹੁੰਚਾਉਣ ਲਈ ਮੈਨੂੰ ਨਾਲ ਖੜਨਾ ਪੈਂਦਾ, ਉਹਨਾਂ ਨੂੰ ਇੱਕ ਹੌਸਲਾ ਮਿਲਦਾ, ਕੌਨਫੀਡੈਂਸ। ਮੈਂ ਜਾ ਕੇ ਕੁਝ ਅਲੱਗ ਕਰ ਨਹੀਂ ਸਕਦਾ VFS ਦੇ ਵਿੱਚ, ਸਿਰਫ ਇਹਨਾਂ ਨੂੰ ਗਾਈਡ ਕਰਦਾ, ਪਰ ਇਹਨਾਂ ਨੂੰ ਇੱਕ ਕੌਨਫੀਡੈਂਸ ਆ ਜਾਂਦਾ ਸਾਡੇ ਨਾਲ ਸਾਡਾ ਭਰਾ ਖੜ ਗਿਆ ਕਿ ਮੋਢਾ ਲਾ ਕੇ। ਸਾਡਾ ਕੰਸਲਟੈਂਟ ਬਾਕੀ ਏਜੰਟਾਂ ਵਾਂਗੂ ਨਹੀਂ ਹੈਗਾ ਜਿਹੜਾ ਉੱਥੇ ਬੈਠ ਕੇ ਫੋਨ ਕਰੀ ਜਾਂਦਾ ਜੀ ਕਰਾ ਦਿਓ ਜਮਾ ਜੀ, ਆਹ ਕਰ ਦਿਓ ਜੀ, ਉਹ ਕਰ ਦਿਓ। ਕਈ ਵਾਰੀ ਕੀ ਹੁੰਦਾ VFS ਦੇ ਵਿੱਚ ਕੋਈ ਪੇਪਰ ਆ ਜਾਂ ਕੁਝ ਵੀ ਆ, ਸਾਡੀ ਟੀਮ ਹਮੇਸ਼ਾ ਨਾਲ ਖੜੀ ਰਹਿੰਦੀ ਆ ਕਿ ਤੁਹਾਨੂੰ ਕੋਈ ਪ੍ਰੋਬਲਮ ਨਾ ਆਵੇ। ਜਿਹੜੇ ਪਿੱਛੋਂ ਆਂਦੇ ਆ ਉਹ ਵੀ ਇਹ ਚੀਜ਼ ਨੂੰ ਮਹਿਸੂਸ ਜ਼ਰੂਰ ਕਰਿਆ ਕਰੋ ਕਿ ਭਾਜੀ ਸਰਵਿਸ ਕਿੱਦਾਂ ਦੇ ਰਹੇ ਆ। ਇਹ ਨਾ ਮਹਿਸੂਸ ਕਰਿਆ ਕਰੋ ਮਿਲਦੇ ਨਹੀਂ। ਮਿਲਦਾ ਮੈਂ ਤਾਂ ਨਹੀਂ ਕਿਉਂਕਿ ਮੈਂ ਕਈ ਵਾਰੀ VFS ਦੇ ਵਿੱਚ ਆ, ਕਈ ਵਾਰੀ ਉਹਨਾਂ ਦੀ ਫਲਾਈਟਾਂ ਦੇ ਵਿੱਚ ਬਿਜ਼ੀ ਆ। ਤੁਸੀਂ ਮੈਨੂੰ ਇੱਥੇ ਆ ਕੇ ਤੁਹਾਡੀ ਜ਼ੂਮ ਇੰਟਰੈਕਸ਼ਨ ਜਾਂ ਵੀਡੀਓ ਕਾਲ ਤੇ ਤੁਸੀਂ ਮੇਰੇ ਨਾਲ ਗੱਲ ਕਰ ਸਕਦੇ ਹੋ। ਆਫਿਸ ਜਦੋਂ ਆਉਂਦੇ ਹੋ ਆਪਣਾ ਟਾਈਮ ਸਲੋਟ ਲੈ ਕੇ, ਨਾਲ ਹੀ ਮੇਰੀ ਟੀਮ ਜਿਹੜੀ ਆਫਿਸ ਦੀ ਬੈਠੀ ਆ ਮੇਰੇ ਨਾਲ ਗੱਲ ਜ਼ਰੂਰ ਕਰਾ ਸਕਦੀ ਹੈ ਤੁਹਾਡੀ। ਤੁਸੀਂ ਵੀ ਜੇ Visa ਲੈਣਾ ਚਾਹੁੰਦੇ ਹੋ, ਸਹੀ ਰਸਤੇ ਦੇ ਵਿੱਚ ਜਾਣਾ ਚਾਹੁੰਦੇ ਹੋ, ਤੁਸੀਂ ਵੀ ਰੋਹਿਤ ਵਾਂਗੂ ਆ ਕੇ ਅਪਲਾਈ ਕਰ ਸਕਦੇ ਹੋ। ਇਹ ਅੰਬਾਲੇ ਤੋਂ ਆ ਕੇ ਇਹਨੇ ਵਿਸ਼ਵਾਸ ਕੀਤਾ, ਗਵਾਲੀਅਰ ਤੋਂ ਬੱਚੇ ਸਾਡੇ ਕੋਲ Visa ਲੈ ਕੇ ਜਾ ਰਹੇ ਆ, ਨਾਗਪੁਰ ਤੋਂ ਲੈ ਕੇ ਜਾ ਰਹੇ ਆ, ਰਾਜਸਥਾਨ ਤੋਂ ਲੈ ਕੇ ਜਾ ਰਹੇ ਆ, ਈਵਨ ਹੁਣ ਤੱਕ ਕੇਰਲਾ, ਚੇਨਈ ਵਾਲੇ ਵੀ ਸਾਡੀ ਸਾਰੀ ਕੰਡੀਸ਼ਨਾਂ ਮੰਨਣ ਨੂੰ ਰੈਡੀ ਆ ਜਿਹੜਾ ਪਹਿਲਾਂ ਨਹੀਂ ਮੰਨਦੇ ਸੀ। ਸਿਰਫ ਤੁਹਾਡੀ ਬਦੌਲਤ ਤੁਸੀਂ ਸ਼ੇਅਰ ਕਰਦੇ ਹੋ।
ਤੁਹਾਡੇ ਜਿਹੜੇ ਆਪਾਂ ਰਿਵਿਊਜ਼ ਵੀਡੀਓਜ਼ ਉਹ ਸਾਡੇ ਨੂੰ ਫੋਲੋ ਕਰੀ ਜਾਂਦੇ ਕਰੀ ਜਾਂਦੇ ਆ, ਜਦੋਂ ਦੇਖਦੇ ਆ ਉਦੋਂ ਉਹ ਸਾਡੇ ਕੋਲੇ ਆਉਂਦੇ ਆ। ਤੁਸੀਂ ਵੀ ਰਿਵਿਊ ਵੀਡੀਓ ਦੇਖ ਕੇ ਆਏ ਸੀ, ਕਿੱਦਾਂ ਲੱਗਿਆ ਸੀ ਰਿਵਿਊ ਵੀਡੀਓ ਦੇਖ ਕੇ?
ਹਾਂਜੀ ਹਾਂਜੀ ਸਰ, ਬਿਲਕੁਲ। ਦੇਖ ਕੇ ਆਏ ਸੀ ਸਰ, ਪਹਿਲਾਂ ਸੋਚਿਆ ਸੀ ਪਤਾ ਨਹੀਂ ਕਿੱਦਾਂ ਦਾ ਹੋਊਗਾ, ਹੈ ਨਾ, ਚਲੋ ਚੱਲਦੇ ਹਾਂ।
ਅੱਜ ਜਦੋਂ ਆਪ ਰਿਵਿਊ ਦੇ ਰਹੇ ਹੋ
ਹਾਂਜੀ ਹਾਂਜੀ, ਅੱਜ ਬਿਲਕੁਲ ਸੰਤੁਸ਼ਟ ਹਾਂ, ਕੋਈ ਉਹ ਨਹੀਂ ਰਹਿ ਗਿਆ ਮਨ 'ਚ ਸੰਕੋਚ ਨਹੀਂ ਹੈਗਾ।
ਕਿੱਦਾਂ ਦਾ ਫੀਲ ਹੋ ਰਿਹਾ ਕਿ ਵੀ ਅੱਜ ਉਹ ਜਿੱਥੇ ਮੈਂ ਰਿਵਿਊ ਦੇਖਦਾ ਹੁੰਦਾ ਸੀ ਅੱਜ ਆਪ ਬੈਠਾ?
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਫੀਲ ਹੋ ਰਿਹਾ ਸਰ। ਕਿ ਲੋਕੀ ਹਾਂਜੀ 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 ਮੇਰੇ ਤੇ ਹਾਂਜੀ
ਸੁਪਨਾ ਹੁੰਦਾ ਨਾ ਜਦੋਂ ਬੰਦਾ ਦੇਖਦਾ ਕਿ ਯਾਰ ਆ ਰਿਵਿਊ ਦੇਖਿਆ, ਕੱਲ ਨੂੰ ਮੇਰੇ ਤੇ ਵੀ ਪਟਾਕੇ ਫੁੱਟਣ ਹੈ, ਮੇਰੇ ਵੀ ਰਿਵਿਊ ਆਵੇ ਕਿ ਮੈਂ ਵੀ ਆਪਣੇ ਦਿਲ ਦੀ ਗੱਲਾਂ ਦੱਸਾਂ।
ਹਾਂਜੀ।
ਅੱਜ ਤੱਕ ਤਾਂ ਜ਼ੁਬਾਨ ਨਹੀਂ ਨਿਕਲਦੀ ਹੈ
ਬੋਲੀ ਦਾ ਘੱਟ ਹੈ ਸਰ ਜੀ, ਤਾਂ ਕਰਕੇ ਹੋਰ ਤਾਂ ਕੁਝ।
ਬੋਲੀ ਦਾ ਨਹੀਂ। ਇੱਕ ਚਲੋ ਅੰਦਰੋਂ ਸ਼ਰਮ ਵੀ ਰਹਿੰਦੀ ਹੈ ਥੋੜੀ ਜੀ, ਇਹ ਵੀ ਹੁੰਦਾ ਕਿ ਵੀ ਹਾਂ ਯਾਰ ਹੁਣ ਆਪਣਾ ਗੱਲ ਕਿਵੇਂ ਕਲੀਅਰ ਕਰੀਏ।
ਹਾਂਜੀ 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 ਹਾਂਜੀ।
ਅੱਛਾ, ਮਹਿੰਗਾ ਸਸਤਾ ਤੁਸੀਂ ਵੀ ਤਾਂ ਦੇਖਿਆ ਵੀ ਮਾਰਕੀਟ ਦੇ ਵਿੱਚ ਸਸਤੇ ਵਾਲੇ ਵੀ ਆ, ਤੁਸੀਂ ਫਿਰ ਕਿਉਂ ਚੂਜ਼ ਕੀਤਾ ਸਾਨੂੰ?
ਨਹੀਂ ਸਰ, ਹੁਣ ਪਹਿਲਾਂ ਹੁੰਦਾ ਸੀ ਥੋੜ੍ਹਾ ਜਿਹਾ, ਲੋਕੀ ਕਹਿੰਦੇ ਸੀ ਨਾ ਵੀ ਮਹਿੰਗਾ ਹੈ ਜਦੋਂ ਰੇਟ ਦੱਸਦੇ ਸੀ, ਪਰ ਜਦੋਂ ਸਰਵਿਸ ਦੇਖੀ ਤੁਹਾਡੀ, ਕੋਈ ਮਹਿੰਗਾ ਨਹੀਂ ਲੱਗਿਆ ਆਪਾਂ ਨੂੰ, ਸਹੀ ਹੈ, ਵਧੀਆ, ਇੱਕ ਨੰਬਰ ਹੈ ਸਰ ਜੀ।
ਸਹੀ, ਇੱਕ ਨੰਬਰ।
ਹਾਂਜੀ ਹਾਂਜੀ, ਮੇਰੇ ਤੋਂ ਪਹਿਲਾਂ ਐਡਵਾਂਸ ਵੀ ਨਹੀਂ ਲਿਆ ਕੋਈ।
ਅੱਛਾ,
ਹਾਂਜੀ, ਮੈਂ ਆਫਟਰ ਵੀਜ਼ਾ ਦਿੱਤੇ ਨੇ ਸਾਰੇ ਪੈਸੇ।
ਤੂੰ ਕਿਵੇਂ ਆਫਟਰ ਵੀਜ਼ਾ ਦਿੱਤਾ ਜਦ ਕਿ ਮੈਂ ਤਾਂ ਪੰਜਾਬ ਤੋਂ ਬਾਹਰ ਵਾਲੇ ਤੋਂ ਜ਼ਿਆਦਾ ਐਡਵਾਂਸ ਲੈਣਾ?
ਨਹੀਂ ਸਰ, ਮੈਂ ਤੁਹਾਡੇ ਨਾਲ ਗੱਲ ਜ਼ੁਬਾਨ 'ਤੇ ਹੁੰਦੀ ਹੈ ਨਾ ਗੱਲ, ਤੁਹਾਡੇ ਨਾਲ ਜ਼ੁਬਾਨ ਹੋਈ ਸੀ, ਤੁਸੀਂ ਜ਼ੁਬਾਨ 'ਤੇ ਰਹੇ ਤੇ ਆਪਾਂ ਵੀ ਜ਼ੁਬਾਨ 'ਤੇ ਰਹੇ ਹਾਂ, ਹੈ ਨਾ।
ਚਲੋ, ਇਦਾਂ ਦੇ ਵੀ ਬੰਦੇ ਬਹੁਤ ਘੱਟ ਹੁੰਦੇ ਆ, ਪਰ ਅਸੀਂ ਹੁਣ ਬਿਨਾਂ ਐਡਵਾਂਸ ਤੋਂ ਕੰਮ ਨਹੀਂ ਕਰਦੇ।
ਹਾਂਜੀ
ਕਿਉਂ? ਪਹਿਲਾ ਸਟੈਪ, ਦੂਜਾ ਸਟੈਪ, ਤੀਜਾ ਸਟੈਪ ਜਦੋਂ ਤੱਕ ਜਾਂਦਾ ਨਾ, ਕਈ ਵਾਰ ਕੀ ਹੁੰਦਾ, ਹਰ ਇੱਕ ਬੰਦਾ ਰੋਹਿਤ ਵਰਗਾ ਨਹੀਂ ਹੈਗਾ, ਠੀਕ ਹੈ। ਇਹ ਵੀ ਆ, ਹੁਣ ਇਹਦੇ ਵੀ ਮਦਰ ਫਾਦਰ ਕਦੇ ਮੇਰੇ ਕੋਲੇ ਆਏ ਨਹੀਂ, ਇਹ ਵੀ ਕਹਿ ਸਕਦੇ ਸੀ ਇਹਦੇ ਮਦਰ ਫਾਦਰ ਕਿ ਯਾਰ ਸਾਨੂੰ ਕੀ ਪਤਾ, ਸਾਡਾ ਤਾਂ ਬੱਚਾ ਛੋਟਾ ਸੀ, ਇਹ ਪੈਸੇ ਕਿੱਦਾਂ ਦਊਗਾ, ਇੱਦਾਂ ਹੋਊਗਾ। ਸਾਨੂੰ ਇਹ ਚੀਜ਼ਾਂ ਬਹੁਤ ਡਰ ਲੱਗਦਾ। ਤੁਹਾਨੂੰ ਪਤਾ ਦੁਨੀਆ ਤਾਂ ਹਰ ਤਰ੍ਹਾਂ ਦੀ ਹੈ।
ਹਾਂਜੀ ਹਾਂਜੀ ਹਾਂਜੀ
ਅਸੀਂ ਐਗਰੀਮੈਂਟ ਕਰਦੇ ਹਾਂ, ਪੇਮੈਂਟ ਸਿਕਿਉਰਿਟੀ ਲੈਂਦੇ ਹਾਂ, ਵੀਜ਼ਾ ਕਰਵਾ ਕੇ ਦਿੰਦੇ ਹਾਂ। ਤੁਹਾਨੂੰ ਆਪਣੇ ਵੀਜ਼ੇ ਤੱਕ ਮਤਲਬ ਆ, ਸਾਨੂੰ ਆਪਣੀ ਪੇਮੈਂਟ ਦੀ ਸਿਕਿਉਰਿਟੀ ਤੱਕ ਮਤਲਬ ਆ, ਤਾਂ ਕਿ ਅਸੀਂ ਪਿੱਛੇ ਮੁੜ ਕੇ ਨਾ ਦੇਖੀਏ, ਤੁਹਾਡਾ ਕੰਮ ਵਧੀਆ ਤਰੀਕੇ ਨਾਲ ਕਰਾ ਕੇ ਦਈਏ, ਠੀਕ ਹੈ।
ਹਾਂਜੀ।
ਕੰਮ ਦੇ ਵਿੱਚ ਕੋਈ ਪ੍ਰੋਬਲਮ ਲੱਗੀ ਤੇ ਫਿਰ ਹੱਕ ਵੀ ਸਾਡਾ ਪੇਮੈਂਟ ਲੈਣ ਦਾ।
ਨਹੀਂ ਨਹੀਂ ਸਰ, ਬਿਲਕੁਲ ਬਿਲਕੁਲ ਸਰ।
ਕੱਲ੍ਹ ਨੂੰ ਮੰਨ ਲਓ ਰੋਹਿਤ, ਮੈਂ ਅੱਜ ਤੁਹਾਡੇ ਤੇ ਯਕੀਨ ਕੀਤਾ, ਕੱਲ੍ਹ ਨੂੰ 10 ਬੰਦੇ ਤੇ ਯਕੀਨ ਕਰ ਲਾ, ਉਹਦੇ ਵਿੱਚੋਂ ਇੱਕ ਬੰਦਾ ਖਰਾਬ ਕਰ ਦੇਵੇ, ਉਹਦੇ ਵਿੱਚ ਰੋਹਿਤ ਵੀ ਖਰਾਬ ਹੋਊਗਾ ਨਾ।
ਬਿਲਕੁਲ ਸਰ।
ਸੋ ਸਾਨੂੰ ਸਿਕਿਉਰਿਟੀ ਲੈ ਕੇ ਚੱਲਣਾ ਪੈਣਾ।
ਹਾਂਜੀ
ਅਸੀਂ ਚੈੱਕ ਸਿਕਿਉਰਿਟੀ ਵੀ ਲੈਂਦੇ ਹਾਂ, ਪੇਮੈਂਟ ਸਿਕਿਉਰਿਟੀ ਵੀ ਲੈਂਦੇ ਹਾਂ, ਹਰ ਇੱਕ ਚੀਜ਼ ਪ੍ਰੋਪਰ ਐਗਰੀਮੈਂਟ ਦੇ ਵਿੱਚ ਕਰਕੇ ਕਰਦੇ ਹਾਂ, ਤਾਂ ਕਿ ਤੁਹਾਨੂੰ ਵੀ ਪ੍ਰੋਬਲਮ ਨਾ ਆਵੇ, ਸਾਨੂੰ ਵੀ ਪ੍ਰੋਬਲਮ ਨਾ ਆਵੇ ਤੁਹਾਡਾ ਫਿਊਚਰ ਬਣਾਉਣ ਦੇ ਵਿੱਚ। ਆ ਸਾਡੀ ਜਿਹੜੀ ਟੈਨਸ਼ਨ ਆ ਉਹ ਘੱਟ ਜਾਵੇ ਪੇਮੈਂਟ ਵਜੋਂ, ਤੇ ਅਸੀਂ ਇੰਟੈਂਸ਼ਨ ਤੁਹਾਡੇ ਕੰਮ ਕਰਾਉਣ ਤੇ ਦਈਏ, ਅਸੀਂ ਅੱਗੋਂ EMPLOYER ਵਧੀਆ ਚੂਜ਼, ਵਧੀਆ ਪਲੇਸਮੈਂਟ, ਵਧੀਆ ਕੰਮ ਕਰਾਉਣ ਤੇ ਦਈਏ, ਤੁਹਾਨੂੰ ਸਰਵਿਸ ਦੇਣ ਤੇ ਲਈਏ, ਤਾਂ ਕਿ ਤੁਹਾਡਾ ਕੰਮ ਸਹੀ ਤਰੀਕੇ ਨਾਲ ਹੋਵੇ। ਤੁਸੀਂ ਵੀ ਰੋਹਿਤ ਵਾਂਗੂ ਇਹ ਮਾਣ ਮਹਿਸੂਸ ਕਰੋ ਕਿ ਅਸੀਂ ਸਹੀ ਕੰਸਲਟੈਂਟ ਚੂਜ਼ ਕੀਤਾ, ਜਿਹੜੇ ਅਸੀਂ ਪੈਸੇ ਦੇ ਰਹੇ ਹਾਂ ਉਹ ਸਹੀ ਥਾਂ ਤੇ ਦੇ ਰਹੇ ਹਾਂ, ਤੇ ਜਿੰਨੇ ਦੇ ਰਹੇ ਹਾਂ ਉਹ ਕੰਮ ਦੇ ਦੇ ਰਹੇ ਹਾਂ। ਇੱਦਾਂ ਨਹੀਂ ਲੋਕਾਂ ਵਾਂਗੂ ਵੀ ਹਾਂਜੀ ਕੰਮ ਹੀ ਨਹੀਂ ਹੋਣਾ। ਹੁਣ ਦੇਖੋ ਵੀਜ਼ਾ ਵੀ ਕਿੰਨੇ 7 ਜਨਵਰੀ ਤੋਂ ਲੈ ਕੇ ਜੇ 24 ਨੂੰ ਆ ਗਿਆ ਤਾਂ ਦਿਨ ਗਿਣਤੀ ਦੇ 15 ਵਰਕਿੰਗ ਡੇ ਵੀ ਨਹੀਂ ਲੱਗੇ।
ਹਾਂ ਹਾਂ
7 ਜਨਵਰੀ ਨੂੰ ਇਹਨਾਂ ਜਮ੍ਹਾਂ ਕਰਾਇਆ ਸੀ, 24 ਜਨਵਰੀ ਨੂੰ ਇਹਨਾਂ ਦਾ ਪਰਮਿਟ Visa ਆ ਗਿਆ।
ਹਾਂਜੀ ਹਾਂਜੀ ਸਰ। Visa ਆ ਗਿਆ ਸੀ।
ਠੀਕ ਹੈ, ਅੱਜ ਕਿੰਨੀ ਖੁਸ਼ੀ ਇਹਨੂੰ ਆ, ਕਿੰਨੀ ਜਲਦੀ ਹੋ ਗਿਆ। ਉਸ ਤੋਂ ਬਾਅਦ ਕੰਪਨੀਆਂ ਵਧੀਆ ਚੂਜ਼ ਕਰਦੇ ਆ ਤਾਂ ਜਲਦੀ ਹੁੰਦੇ ਆ। ਸਾਡੇ 'ਚ ਕੋਈ ਜਾਦੂ ਨਹੀਂ ਹੈਗਾ ਜਾਂ ਸਾਡੀਆਂ ਕੋਈ ਸੈਟਿੰਗਾਂ ਨਹੀਂ ਹੈਗੀਆਂ, ਬਸ ਇਹ ਅਸੀਂ ਕੰਪਨੀਆਂ ਵਧੀਆ ਚੂਜ਼ ਕਰਦੇ ਆ ਜਿਹੜੀ ਸਾਨੂੰ ਕਲੀਅਰੈਂਸ ਜਲਦੀ ਲੈ ਕੇ ਦਿੰਦੀਆਂ। ਸੋ ਪਰਮਾਤਮਾ ਵੱਲੋਂ ਇਹ ਅਸੀਂ ਅਰਦਾਸ ਕਰਦੇ ਹਾਂ ਕਿ ਇਹ ਜਾ ਕੇ ਵਧੀਆ ਆਪਣਾ ਸੈਟਲ ਹੋਵੇ, ਧਰ ਧਰ ਭੁੱਲੇ, ਠੀਕ ਹੈ, ਸਾਨੂੰ ਹੋਰ ਰੈਫਰੈਂਸ ਆਉਣ।
ਹਾਂਜੀ
ਕਿਉਂ ਬਈ ਦੇਗਾ?
ਹਾਂਜੀ ਹਾਂਜੀ, ਬਿਲਕੁਲ ਸਰ, ਬਿਲਕੁਲ ਸਰ।
ਠੀਕ ਹੈ, ਹੁਣ ਤਾਂ ਅੰਬਾਲਾ ਅਸੀਂ ਖਰੀਦ ਲਿਆ ਹੈ, ਅੰਬਾਲਾ ਸਾਡਾ, ਠੀਕ ਹੈ ਨਾ।
ਹਾਂਜੀ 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 ਹਾਂਜੀ
ਸਾਡੀ ਹੁਣ ਪ੍ਰਮੋਸ਼ਨ ਤੁਸੀਂ ਕਰਨੀ ਹੈ, ਤੁਸੀਂ ਵੀ ਕਰਨੀ ਹੈ ਤੇ ਤੁਸੀਂ ਵੀ ਕਰਨੀ ਹੈ, ਕਿਉਂਕਿ ਸਾਡੇ ਹੱਥ 'ਚ ਸਿਰਫ ਕੰਮ ਹੈ ਤੇ ਪਿਆਰ ਤੁਸੀਂ ਦੇਣਾ ਇਸ ਕੰਮ ਨੂੰ।
ਹਾਂਜੀ ਹਾਂਜੀ। ਠੀਕ ਹੈ।
ਸ਼ੇਅਰ ਜ਼ਰੂਰ ਕਰ ਦਿਆ ਕਰੋ ਸਾਡੀ ਵੀਡੀਓ। ਤੁਹਾਡੀ ਵੀਡੀਓ ਸ਼ੇਅਰ ਹੋਈ, ਰੋਹਿਤ ਤੱਕ ਪਹੁੰਚੀ, ਤਾਂ ਹੀ ਅੱਜ Visa ਲਿਆ।
Visa ਲਿਆ।
ਰੈਕਮੈਂਡੇਸ਼ਨ 'ਚ ਆਉਂਦੀ ਹੈ ਤਾਂ ਸਾਨੂੰ ਵੀ ਕੰਮ ਕਰਨ ਦਾ ਮਾਣ ਮਹਿਸੂਸ ਹੁੰਦਾ। ਕੱਲਾ ਪੈਸਿਆਂ ਲਈ ਪਿੱਛੇ ਹਰ ਕੋਈ ਬੰਦਾ ਕੰਮ ਨਹੀਂ ਕਰਦਾ ਹੁੰਦਾ। ਨੇਮ, ਫੇਮ ਤੇ ਮਨੀ, ਇਹ ਪ੍ਰੀਤ ਸੇਖੋਂ ਦਾ ਗਹਿਣਾ ਆ। ਇਹ ਮੇਰਾ ਕੰਮ ਆ, ਇਹੀ ਕਹਿਣਾ ਤੇ ਇਹੀ ਗਹਿਣਾ। ਨੇਮ ਜੇ ਤੁਹਾਡਾ ਹੈਗਾ ਤਾਂ that means ਤੁਹਾਡਾ ਕੰਮ ਬੋਲਦਾ। ਫੇਮ ਉਹਦੇ ਨਾਲ ਬਣਦਾ ਜਦੋਂ ਲੋਕਾਂ ਦੇ ਦਿਲਾਂ ਦੇ ਵਿੱਚ ਵੜ ਜਾਂਦੇ ਹੋ, ਤੇ ਫਿਰ ਮਨੀ ਤਾਂ ਪਿੱਛੇ ਪਿੱਛੇ ਆ। ਜਦੋਂ ਤੁਸੀਂ ਸਾਡੇ ਨਾਲ ਹੋ, ਤੁਹਾਡੇ ਕੰਮ ਸਾਡੇ ਨਾਲ ਆ, ਆਹ ਵੀਜ਼ੇ ਸਾਡੇ ਨਾਲ ਆ, ਪੈਸਾ ਤਾਂ ਪਿੱਛੇ ਪਿੱਛੇ ਆਉਂਦਾ ਜੀ। ਤੁਹਾਡਾ ਪਿਆਰ ਏਦਾਂ ਹੀ ਸਾਡੇ ਨਾਲ ਬਣਿਆ ਰਵੇ। ਏਦਾਂ ਹੀ ਕਿੰਨੇ ਰੋਹਿਤ ਸਾਡੇ ਕੋਲੋਂ ਜਾਣ, ਇੱਕ ਰੋਹਿਤ ਸਾਡੇ ਕੋਲ ਕ੍ਰਿਕਟ ਦੇ ਵਿੱਚ ਛਾ ਰਿਹਾ, ਇੱਕ ਸਾਡੇ ਕੋਲ ਕਰੋਸ਼ੀਆ 'ਚ ਛਾਊ। ਇਹ ਸਾਨੂੰ ਬੜੀ ਮਾਣ ਮਹਿਸੂਸ ਹੁੰਦਾ ਇਸ ਗੱਲ ਦਾ। ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡਾ ਜੁੜਨ ਲਈ, ਸਾਡੀ ਵੀਡੀਓਜ਼ ਤੇ ਰੋਹਿਤ ਨੂੰ ਦੁਆਵਾਂ ਜ਼ਰੂਰ ਦਿਓ ਕਮੈਂਟਾਂ ਦੇ ਵਿੱਚ ਕਿ ਇਹ ਜਾ ਕੇ ਸੈਟਲ ਹੋਵੇ। ਇਹਦਾ ਵਿਸ਼ਵਾਸ ਜਿੱਤਿਆ ਹੁਣ ਤੱਕ ਤੇ ਅੱਗੇ ਵੀ ਜਾ ਕੇ ਇਹਨੂੰ ਹਰ ਇੱਕ ਚੀਜ਼ ਜਿਵੇਂ ਜਿਵੇਂ ਅਸੀਂ ਸੈੱਟ ਕੀਤੀ ਹੋਈ ਹੈ ਇਹਦੇ ਲਈ, ਉਵੇਂ ਹੀ ਇਹਨੂੰ ਮਿਲੇ। ਕਈ ਵਾਰੀ ਮੁਕੱਦਰ ਸਾਥ ਨਹੀਂ ਦਿੰਦੇ, ਪਰ ਤੁਹਾਡੀਆਂ ਦੁਆਵਾਂ ਨਾਲ ਉਹ ਸਿੱਧੀਆਂ ਵੀ ਹੋ ਸਕਦੀਆਂ। ਤੁਸੀਂ ਦੁਆਵਾਂ ਜ਼ਰੂਰ ਦਿਓ। ਧੰਨਵਾਦ। ਤੁਸੀਂ ਕੁਝ ਕਹਿਣਾ ਚਾਹੋਗੇ?
ਨਹੀਂ, ਸਤਿ ਸ੍ਰੀ ਅਕਾਲ ਜੀ। ਜਿਹੜਾ 7Seas ਆਊਗਾ, Visa ਜ਼ਰੂਰ ਪਾਊਗਾ।
ਆਏ ਆਹ ਗੱਲ ਦਾ ਸਵਾਦ ਆ ਗਿਆ ਹਨਾ। ਇਹ ਚੀਜ਼ ਲਈ ਅਸੀਂ ਤਰਸਦੇ ਹਾਂ। ਜਿਹੜਾ 7Seas ਆਊਗਾ ਉਹ Visa ਜ਼ਰੂਰ ਪਾਊਗਾ।
ਮਹਿੰਗਾ ਰੋਵੇ ਇੱਕ ਵਾਰ, ਸਸਤਾ ਰੋਵੇ ਵਾਰ ਵਾਰ।
ਆਏ ਹੈ ਪ੍ਰਦੀਪ ਤੋਂ ਸਿੱਖ ਲਿਆ ਇਹ ਗੱਲ ਤੋਂ ਹੈ।
ਹਾਂਜੀ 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 ਹਾਂਜੀ।
ਪ੍ਰਦੀਪ ਦੇ ਰਿਵਿਊ ਪੂਰੇ ਚੰਗੀ ਤਰ੍ਹਾਂ ਦੇਖਿਆ। ਇਦਾਂ ਹੀ ਆ ਜੀ, ਸਿੱਖਿਆ ਕਰੋ ਇੱਕ ਦੂਜੇ ਤੋਂ, ਸਿੱਖਦੇ ਰਹਿਣਾ। ਜ਼ਰੂਰੀ ਨਹੀਂ ਹੋਊਗਾ ਕਿ ਤੁਸੀਂ ਆਪਣੀ, ਤੁਹਾਡੀ ਉਮਰ ਇੰਨੀ ਵੱਡੀ ਨਹੀਂ ਹੈਗੀ ਕਿ ਤੁਸੀਂ ਆਪਣੇ ਐਕਸਪੀਰੀਅੰਸ ਤੋਂ ਸਿੱਖ ਸਕੋ। ਦੂਜੇ ਦੇ ਐਕਸਪੀਰੀਅੰਸ ਤੋਂ ਵੀ ਸਿੱਖਣਾ ਚਾਹੀਦਾ ਆ, ਕਿਉਂਕਿ ਉਮਰਾਂ ਛੋਟੀਆਂ ਨੇ, ਕੰਮ ਵੱਡੇ ਕਰਨੇ ਆ, ਕਾਰਨਾਮੇ ਵੱਡੇ ਕਰਨੇ ਆ। ਧੰਨਵਾਦ, ਸਾਡੇ ਨਾਲ ਜੁੜੇ ਰਹੋ। ਧੰਨਵਾਦ।